ਇੱਕ ਪਾਸੇ ਜੋਤ ਵਿੱਚ ਜੋਤ ਰਲਦੀ ਪਈ ਹੈ, ਦੂਜੇ ਪਾਸੇ ਸੰਸਾਰ ਸਾਂਭਦੀ ਪਈ ਹੈ। ਇੱਕ ਤਰਫ ਸਰੀਰ ਦਾ ਜਾਣਾ ਬਣਦਾ ਹੈ, ਦੂਜੇ ਪਾਸੇ ਸਰੀਰ ਨੂੰ ਸੰਸਾਰ ਦੀ ਕਾਰ ਵਿਹਾਰ ਵਿੱਚ ਲਾ ਰਹੇ ਨੇ। ਇੱਕ ਪਾਸੇ ਪਾਤਸ਼ਾਹ ਮਹਾਰਾਜ ਉਸ ਪਰਿਪੂਰਨ ਪਰਮਾਤਮਾ ਵਿੱਚ ਰਲਦੇ ਪਏ ਨੇ, ਦੂਜੇ ਪਾਸੇ ਉਹੀ ਜੋਤ ਸੰਸਾਰ ਨੂੰ ਉਸ ਵਾਹਿਗੁਰੂ ਪਰਮੇਸ਼ਰ ਵਿੱਚ ਰਲਣ, ਉਹਦੇ ਵਿੱਚ ਮਿਲਣ ਦੇ ਉਪਦੇਸ਼ ਦਿੰਦੀ ਪਈ ਹੈ। ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਪਾਤਸ਼ਾਹ ਜੀ ਦੀ ਉਹੀ ਜੋਤ ਹੈ। ਇੱਕ ਜੋਤ ਜਾ ਰਹੀ ਹੈ, ਇੱਕ ਦੋ ਜੋਤ ਜਾਣਾ ਕਿਵੇਂ ਹੈ, ਕਿਵੇਂ ਇੱਥੋਂ ਫੁਰਸਤ ਹੋ ਕੇ ਜਾਣਾ ਹੈ, ਕਿਵੇਂ ਇੱਥੋਂ ਫਰੋਖਤ ਹੋ ਕੇ ਜਾਣਾ, ਕਿਵੇਂ ਵਿਹਲਾ ਹੋ ਕੇ ਜਾਣਾ, ਕਿਵੇਂ ਐਨ ਹੌਲਾ ਹੋ ਕੇ ਜਾਣਾ, ਇੱਕ ਜੋਤ ਉਸ ਗੱਲ ਦਾ ਉਪਦੇਸ਼ ਪਈ ਕਰਦੀ। ਇੱਕ ਜੋਤ ਜਾ ਰਹੀ ਹੈ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇੱਕ ਤਾਂ ਵਾਹਿਗੁਰੂ ਪਰਮੇਸ਼ਰ ਵਿੱਚ ਜੋਤ ਰਲਦੀ ਪਈ ਹੈ, ਦੂਸਰੀ ਉਸ ਜੋਤ, ਉਹੀ ਜੋਤ ਉਸ ਪਰਿਪੂਰਨ ਪਰਮਾਤਮਾ ਦੇਵ ਅਕਾਲ ਪੁਰਖ ਦੇ ਵਿੱਚ ਮਿਲਣ ਦਾ ਤਰੀਕਾ ਪਈ ਦੱਸਦੀ ਹੈ ਸੰਸਾਰ ਨੂੰ। ਦੇਖੋ ਕਿੱਡਾ ਸੋਹਣਾ ਇਹ ਸੰਜੋਗ ਹੈ, ਦੱਸਦੇ ਪਏ ਨੇ। ਗੁਰੂ ਹਰ ਰਾਏ ਸਾਹਿਬ ਮਹਾਰਾਜ ਗੁਰੂ ਨਾਨਕ ਦੇ ਘਰ ਦੀ ਸੱਤਵੀਂ ਜੋਤ ਨੇ, ਸੱਤਵੇਂ ਪ੍ਰਕਾਸ਼ ਨੇ। ਜਦੋਂ ਔਰੰਗਜ਼ੇਬ ਫਿਰ ਗੁਰੂ ਹਰ ਰਾਏ ਸਾਹਿਬ ਨੂੰ ਆਪਣੇ ਕੋਲ ਪਏ ਬੁਲਾਉਂਦੇ ਨੇ।